ਇੱਧਰ ਨੂੰ ਮੂੰਹ ਕਰਕੇ ਕਰ ਆ ਦੇ। ਚਲੋ, ਕੁਛ ਪਾਇਆ ਹੈ ਹੀ ਨਹੀਂ ਖਾਣ ਨੂੰ ਉਹਦੇ ਬੈਗ। ਬਾਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਬਲੌਗ ਦੀ। ਟਾਈਮ ਹੋ ਗਿਆ ਜੀ ਦੁਪਹਿਰ ਦੇ ਸਾਢੇ ਬਾਰਾਂ, ਪੌਣਾ ਇੱਕ ਹੋ ਗਿਆ ਆ ਤੇ ਆਪਾਂ ਬਣਾਏ ਆ ਜੀ ਚੌਲ। ਇਹ ਬਣਾਏ ਆਪਾਂ ਤੜਕੇ ਵਾਲੇ, ਵਿੱਚ ਆਲੂ ਪਾਏ ਆ, ਟਮਾਟਰ ਪਾਏ ਆ, ਪਿਆਜ਼ ਆ, ਜੀਰਾ ਆ, ਇੱਦਾਂ ਆਪਾਂ ਬਣਾਏ ਆ ਇਹ। ਤੇ ਬਾਕੀ ਨਹਾ ਨੂਹ ਲਿਆ ਸੀ ਨਾ ਮੈਂ ਚੌਲ ਬਣਾ ਕੇ, ਤੇ ਫਿਰ ਮੈਂ ਕਿਹਾ ਨਹਾ ਕੇ ਖਾਂਦੇ, ਨਾਲੇ ਥੋੜ੍ਹੀ ਜਿਹੀ ਭਾਫ ਜੀ ਇਹਨਾਂ ਦੀ ਉਹ ਹੋ ਜੂਗੀ। ਤੇ ਹੁਣ ਬਸ ਇਹ ਬਣ ਗਏ ਆ ਤੇ ਅਸੀਂ ਖਾ ਲਵਾਂਗੇ। ਹਾਂਜੀ ਜੀ, ਟਾਈਮ ਸਾਢੇ ਪੰਜ ਹੋ ਗਏ ਆ ਤੇ ਸਮਨ ਨੇ ਨਾ ਉਹ ਜੂਸ ਜਿਹਾ ਇੱਥੇ ਫਰੂਟੀ ਜਿਹੀ ਸੀਗੀ, ਉਹ ਡੋਲ ਦਿੱਤੀ। ਤੇ ਫਿਰ ਮੈਂ ਪਹਿਲਾਂ ਸਾਰੇ ਸੋਫੇ ਵਗੈਰਾ ਦੇ ਆਹ ਕਵਰ ਝਾੜੇ ਨੇ ਨਾ, ਲੇਸ ਜਿਹੇ ਵੀ ਖਿਲਾਰੇ ਹੋ ਸੀਗੇ ਤੇ ਚਾਦਰ ਚੁੱਦਰ ਝਾੜੀ, ਹੁਣ ਵਿਛਾਈ। ਤੇ ਪਹਿਲਾਂ ਮੈਂ ਜੈਂਪਰ ਸੀਤਾ ਇੱਕ ਮੰਮੀ ਦਾ, ਆਪਣੇ ਨੂੰ ਤਰਪਾਈ ਕੀਤੀ, ਬਸ ਗਲਾ ਗਲੇ ਤੇ ਬਾਹਾਂ ਰਹਿ ਗਈਆਂ ਆ। ਤੇ ਹੁਣ ਮੈਂ ਆਈ ਆ ਜੀ ਉਹ ਘੋਲ ਕੇ ਕਰਿਆਟੀ ਲੱਸੀ ਦੇ ਵਿੱਚ, ਕਿਉਂਕਿ ਮੈਂ ਕਿਹਾ ਰੱਖ ਦੇਵਾਂ ਪਾ ਕੇ ਕਰਿਆਟੀ ਥੋੜ੍ਹੀ ਜਿਹੀ ਘੋਲ ਕੇ, ਫਿਰ ਜਦੋਂ ਤੱਕ ਆਪਾਂ ਨੂੰ ਤੜਕਾ ਲਾਉਣਾ ਹੈ ਉਦੋਂ ਤੱਕ ਉਹ ਐਨ ਜਿਹੜੀ ਆ ਉਹ ਘੁਲ ਜਾਂਦੀ, ਵਿੱਚ ਡਲੀਆਂ ਜਿਹੀਆਂ ਨਹੀਂ ਰਹਿੰਦੀਆਂ ਹੈਗੀਆਂ, ਤੇ ਤਾਂ ਕਰਕੇ ਮੈਂ ਘੋਲ ਕੇ ਰੱਖੀਆਂ ਹੀ ਆ। ਹੁਣ ਮੈਂ ਲੱਗੀ ਹਾਂ ਜੀ ਪਿਆਜ਼ ਕੱਟਣ, ਤੇ ਆਪਾਂ ਕੜੀ ਬਣਾਉਣੀ ਆ ਪਕੌੜਿਆਂ ਵਾਲੀ। ਤੇ ਹੁਣ ਆਲੂ ਦੋ ਹੀ ਆ ਬਸ, ਤੇ ਹੁਣ ਦੇਖਦੀ ਆ ਸ਼ਾਇਦ ਮੰਮੀ ਲਈ ਆਵੇ, ਮੰਮੀ ਵੀ ਦੁਕਾਨ ਵੱਲੋਂ ਹੀ ਗਏ ਹੋਏ ਆ। ਤੇ ਸਮਾਨ ਜਿਹਾ ਰਹਿ ਗਿਆ ਸੀ ਸਵੇਰੇ, ਸਰਫ ਤੇ ਲੂਣ ਉਹ ਰਹਿ ਗਈ ਸੀਗੀ ਲਿਆਉਣ ਵਾਲੀ, ਤੇ ਉਹ ਲੈਣ ਗਏ ਉਹ ਆ। ਤੇ ਜਦ ਤੱਕ ਮੈਂ ਪਿਆਜ਼ ਪੂਜ ਮੈਂ ਕਿਹਾ ਫਿਰ ਕੱਟ ਕੇ ਰੱਖ ਲੈਂਦੀ, ਨਾਲੇ ਮੈਂ ਉਹ ਘੋਲ ਕੇ ਰੱਖ ਦਿੱਤੀ ਕਰਿਆਟੀ ਵੀ। ਤੇ ਹੁਣ ਬਸ ਤੜਕਾ ਆਪਾਂ ਲਾ ਲਵਾਂਗੇ, ਦੇਖਦੀ ਹਾਂ ਕਿੱਦਾਂ ਵੀ ਪਕੌੜਿਆਂ ਦਾ। ਪਿਆਜ਼ ਤਾਂ ਬਹੁਤ ਜ਼ਿਆਦਾ ਖਰਾਬ ਜਿਹੜੇ ਆ ਨਾ ਉਹ ਨਿਕਲਦੇ ਆ ਗਰਮੀ ਕਰਕੇ, ਤੇ ਅਸੀਂ ਤਾਂ ਇਕੱਠੇ ਕੁੱਠੇ ਵੀ ਨਹੀਂ ਲਈਦੇ ਹੈਗੇ ਵੀ ਜਿੱਦਾਂ ਜ਼ਿਆਦਾ, ਬਸ ਕਿੱਲੋ ਕੁ ਜਾਂ ਦੋ ਕਿੱਲੋ ਲਈਦੇ ਆ ਪਿਆਜ਼, ਕਿਉਂਕਿ ਖਰਾਬ ਬਹੁਤ ਹੁੰਦੇ ਆ ਇੱਦਾਂ। ਤੇ ਸਮਰ ਹੁਣ ਮੈਨੂੰ ਨਾ ਤੇ ਤੇ ਕਹਿਣ ਦੀ ਬਹੁਤ ਆਦਤ ਪੈ ਗਈ। ਮੇਰੀ ਭੈਣ ਮੈਨੂੰ ਕਹਿੰਦੀ ਰਹਿੰਦੀ, ਕਹਿੰਦੀ ਰਾਧਿਕਾ ਜਦੋਂ ਤੂੰ ਮਤਲਬ ਵਲੋਗ ਦੇ ਵਿੱਚ ਕੋਈ ਗੱਲ ਕਰਦੀ ਨਾ, ਹਰੇਕ ਗੱਲ ਤੇ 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 ਤੇ। ਉੱਦਾਂ ਮੈਂ ਕਈਆਂ ਦੇ ਵਲੋਗਾਂ 'ਚ ਦੇਖਿਆ ਸਾਰੇ ਇੱਦਾਂ ਹੀ, ਮਤਲਬ ਜਦੋਂ ਕੋਈ ਗੱਲ ਕਰਨੀ ਨਾ ਤੇ ਤੇ ਇੱਦਾਂ, ਮਤਲਬ ਕਿਉਂਕਿ ਆਪਾਂ ਦੱਸਣਾ ਹੁੰਦਾ ਨਾ ਵੀ ਆਪਾਂ ਆਹ ਕਰਦੇ ਹਾਂ ਇੱਦਾਂ ਮੈਂ ਦੇ ਵਿੱਚ ਤੇ ਤਾਂ ਲੱਗਦਾ ਹੀ ਰਹਿੰਦਾ। ਤੇ ਬਾਕੀ ਸਾਢੇ ਪੰਜ ਹੋ ਗਏ ਆ, ਸਮਰ ਦੇ ਪਾਪਾ ਨੇ ਆਉਣਾ ਆ ਸਾਢੇ ਛੇ ਪੌਣੇ ਸੱਤ ਵਜੇ ਤੱਕ ਉਹ ਆਉਂਦੇ ਹੁੰਦੇ ਆ। ਤੇ ਅੱਜ ਗਰਮੀ ਬਹੁਤ ਜ਼ਿਆਦਾ ਸੀਗੀ, ਤੇ ਪਤਾ ਨਹੀਂ ਕਿੱਦਾਂ ਦਿਹਾੜੀ ਲਾਈ ਹੋਣੀ ਅੱਜ ਉਹਨਾਂ ਨੇ, ਬਹੁਤ ਔਖਾ ਆ। ਬਾਕੀ ਹੁਣ ਸਮਰ ਖੇਲ ਨਹਾਉਣ ਨੂੰ ਕਹਿੰਦਾ ਸੀਗਾ, ਹੁਣੇ ਹਜੇ ਨਹਾਤਾ, ਘੰਟਾ ਕੁ ਹੀ ਹੋਇਆ ਉਹਨੂੰ ਨਹਾਤੇ ਨੂੰ। ਤੇ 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 ਬਾਕੀ ਹੁਣ ਮੈਂ ਚਲੋ ਜੀ ਪਿਆਜ਼ ਕੱਟ ਲਵਾਂ ਤੇ ਫਿਰ ਆਪਾਂ ਕੋਈ ਗੱਲਬਾਤ ਕਰਦੇ ਹਾਂ। ਤੇ ਹਾਏ ਤੇ ਤੇ ਇਹ ਆਦਤ ਜਾਣੀ ਨਹੀਂ ਲੱਗਦਾ ਮੈਨੂੰ। ਸਾਢੇ ਪੰਜ ਹੋ ਗਏ ਆ ਤੇ ਹੁਣ ਮੈਂ ਕੜੀ ਨੂੰ ਤੜਕਾ ਲਾਉਣੀ ਆ ਜਾਂ ਪਹਿਲਾਂ ਪਕੌੜੇ ਬਣਾਉਣੇ ਆ, ਦੇਖਦੀ ਆ। ਥੋੜ੍ਹੇ ਜਿਹੇ ਬਣਾਉਣੇ ਪਕੌੜੇ, ਦੇਖਦੇ ਆ ਕਿੱਦਾਂ ਹੁੰਦੀ ਆ। ਫਿਰ ਨਹੀਂ ਤਾਂ ਕੜੀ ਨੂੰ ਲੇਟ ਹੋ ਜਾਈਦਾ ਆ, ਰੋਟੀ ਫਿਰ ਚੁੱਲ੍ਹੇ 'ਤੇ ਰਹਿ ਜਾਂਦੀ ਆ, ਹਨੇਰਾ ਜ਼ਿਆਦਾ ਹੋ ਜਾਂਦਾ ਆ। ਮੈਂ ਹਜੇ ਆਪਣਾ ਸੂਟ ਇੱਕ ਕੱਟ ਕੇ ਸੀਣਾ ਆ, ਮਤਲਬ ਕੱਟ ਲੈਂਦੀ ਆ, ਸੀਵਾਂ ਚਾਹੇ ਨਾ, ਕੱਲ੍ਹ ਨੂੰ ਸੀ ਲੂੰਗੀ, ਬਾਕੀ ਪਤਾ ਨਹੀਂ ਕਿਉਂਕਿ ਕੱਲ੍ਹ ਨੂੰ ਸ਼ਾਇਦ ਅਸੀਂ ਮੈਂ ਉੱਧਰ ਨੂੰ ਵੀ ਜਾ ਸਕਦੀ ਹਾਂ ਆਪਣੇ ਪੇਕਿਆਂ ਵੱਲ ਨੂੰ, ਕਿਉਂਕਿ ਮੰਮੀ ਦਾ ਔਖਾ ਜਿਹਾ ਹੋਇਆ ਉੱਧਰ, ਮੇਰੀ ਦਾਦੀ ਜਿਹੜੀ ਆ ਉਹਨਾਂ ਦੀ ਸਿਹਤ ਜ਼ਿਆਦਾ ਖਰਾਬ ਆ, ਇਸ ਕਰਕੇ ਬਈ ਔਖਾ ਆ। ਤਾਂ ਮੇਰਾ ਵੀ ਨਹੀਂ ਇੱਥੇ ਜੀਅ ਲੱਗਦਾ, ਮੇਰਾ ਵੀ ਧਿਆਨ ਫਿਰ ਵਾਰ ਵਾਰ ਉੱਧਰ ਨੂੰ ਹੀ ਜਾਂਦਾ ਰਹਿੰਦਾ ਆ, ਵਾਰ ਵਾਰ ਫਿਰ ਅਸੀਂ ਪੁੱਛੀਦਾ ਆ ਫੋਨ ਕਰ ਕਰਕੇ। ਤੇ ਬਾਕੀ ਜੋ ਰੱਬ ਨੂੰ ਹੈ ਨਾ ਮਨਜ਼ੂਰ ਆ ਉਹੀ ਹੋਣਾ ਆ। ਤੇ ਦਵਾਈ ਦਾਰੂ ਕੋਈ ਵੀ ਅਸਰ ਨਹੀਂ ਕਰ ਰਹੀ ਹੈਗੀ, ਤੇ ਬਸ ਪਾਣੀ ਪੀਂਦੀ ਆ, ਕੁਛ ਖਾਂਦੀ ਪੀਂਦੀ ਵੀ ਨਹੀਂ ਹੈਗੀ। ਤੇ ਦਸ ਗਿਆਰਾਂ ਦਿਨ ਹੋ ਗਏ ਆ, ਕੁਛ ਨਹੀਂ ਖਾਧਾ ਹੈਗਾ, ਸਿਰਫ ਪਾਣੀ ਪੀਤੀ ਆ। ਬਾਕੀ ਚਲੋ ਜੀ, ਜੋ ਰੱਬ ਨੂੰ ਮਨਜ਼ੂਰ ਉਹੀ ਹੋਣਾ ਆ। ਹਾਂਜੀ, ਇੱਧਰ ਦਾਣੇ ਸੁੱਕਣੇ ਪਾਏ ਸੀ, ਕੱਲ੍ਹ ਮਿਲੇ ਸੀਗੇ ਇਹ ਤੇ ਸੁੱਕ ਗਏ ਹੁਣ ਡਰੰਮ 'ਚ। ਇਹ ਆਪਾਂ ਪਿਓ ਪਿਆਉਣੇ ਆ ਹਨਾ।
ਇਹ ਪਿਆਉਣੇ ਆ ਕੱਲ ਸੁੱਕਣੇ ਪਾਵਾਂਗੇ।
ਆਹੋ, ਆਟਾ ਥੋੜਾ ਹੀ ਆ। ਇੱਧਰ ਆਹ ਮੱਕੀ ਦੇ ਇਹਨਾਂ ਨੂੰ ਧੁੱਪ ਲਵਾਈ ਸੀਗੀ ਤੇ ਇਹ ਵੀ ਪਾ ਦਾਣੇ ਹਨਾ ਬੋਰੇ 'ਚ, ਮੁੜ ਕੇ ਫਿਰ ਪਤਾ ਨਹੀਂ ਫੇਰ ਸਲਾਬ ਜਾਣੇ।
ਹੋਰ
ਤੇ ਅੱਗ ਬਾਲ ਲਈ ਆ ਜੀ ਚੁੱਲ੍ਹੇ 'ਚ ਤੇ ਕੜੀ ਨੂੰ ਤੜਕਾ ਲਾ ਲੈਂਦੇ ਆ। ਪਕੌੜਿਆਂ ਦੀ ਹਜੇ ਤਿਆਰੀ ਜੀ ਕਰਨੀ ਆ ਤੇ ਤਾਂ ਫਿਰ ਮੈਂ ਕਿਹਾ ਕੜੀ ਨੂੰ ਤੜਕਾ ਲਾ ਲਈਏ, ਰਿੱਝੀ ਜਾਊਂਗੀ।
ਪਕੌੜੇ ਅੰਦਰ ਰੱਖਣੇ ਕੱਢ ਪਾਉਣੇ। ਭਜਾ ਦੇ ਕਿ ਬਹੂ ਨੱਠ ਜਾ, ਕੀ ਬਹੂ ਦੌੜ ਜਾ।
ਭਜਾ ਦੇ ਬਹੂ ਨੂੰ।
ਹੈਂ ਬਹੂ, ਬਹੂ ਭਜਾ ਦੇ, ਬਹੂ ਭਜਾ ਦੇ ਬਹੂ। ਮੈਂ ਚਾਹ ਪੀ ਕੇ ਆਈ ਕੁੜੀ।
ਕੜੀ ਨੂੰ ਤੜਕਾ ਲੱਗ ਗਿਆ ਆ ਜੀ। ਪਕੌੜੇ ਹੁਣ ਅੰਦਰ ਬਣਾਉਣੇ ਪੈਣੇ ਆ, ਕੜੀ ਇੱਥੇ ਰਿੱਝੀ ਜਾਊਂਗੀ। ਤੇ ਅੰਦਰ ਮੈਂ ਰੱਖ ਦਿੱਤਾ ਤੇਲ ਕੜਾਹੀ 'ਚ ਪਾ ਕੇ। ਉਹ ਦੇਖੀ ਉਹਦੇ ਕੱਛ 'ਚ ਹੀ ਖਾਜ ਹੋਈ ਜਾਂਦੀ ਆ ਸਮਰ ਦੇ। ਤੇ ਇੱਧਰ ਆਪਾਂ ਸਾਰਾ ਕੁਝ ਤਿਆਰ ਕਰ ਲਿਆ, ਤੇਲ ਬਸ ਆਪਣਾ ਗਰਮ ਹੋਣ ਵਾਲਾ ਹੀ ਆ ਤੇ ਪਕੌੜੇ ਆਪਾਂ ਬਣਾ ਲਵਾਂਗੇ।
ਗਰਮੀ ਬਹੁਤ ਜ਼ਿਆਦਾ ਅੱਜ। ਹਾਂਜੀ ਜੀ, ਟਾਈਮ ਹੋ ਗਿਆ ਹਾਂਜੀ ਜੀ ਟਾਈਮ ਹੋ ਗਿਆ ਸਵਾ ਨੌ ਤੇ ਕੜੀ ਆਪਣੀ ਬਣ ਗਈ ਸੀਗੀ। ਲੇਟ ਹੀ ਬਣੀ ਉੱਦਾਂ, ਟਾਈਮ ਜ਼ਿਆਦਾ ਲੱਗ ਗਿਆ ਕਿਉਂਕਿ ਮੈਂ ਅੰਦਰ ਪਕੌੜੇ ਬਣਾਉਣ ਲੱਗ ਪਈ ਸੀ ਤੇ ਅੱਗ ਵਗੈਰਾ ਫਿਰ ਵੱਲ ਧਿਆਨ ਨਹੀਂ ਗਿਆ ਇੰਨਾ ਜ਼ਿਆਦਾ। ਬਾਲੀ ਵੀ ਗਈ ਪਰ ਬੁਝੀ ਜਾਂਦੀ ਸੀਗੀ ਤੇ ਮਤਲਬ ਟਾਈਮ ਲੱਗ ਗਿਆ ਵੀ ਬਾਹਲਾ ਧਿਆਨ ਨਹੀਂ ਦੇ ਹੋਇਆ ਉੱਧਰ ਨੂੰ। ਤੇ ਫਿਰ ਮੈਂ ਪਕੌੜੇ ਬਣਾਏ ਸੀ, ਸਾਰਿਆਂ ਨੇ ਖਾਧੇ ਵੀ ਤੇ ਕੜੀ 'ਚ ਵੀ ਪਾਏ। ਤੇ ਬਾਕੀ ਫਿਰ ਮੈਂ ਰੋਟੀ ਰੂ ਪਹਿਲਾਂ ਫਿਰ ਮੈਂ ਕੜੀ ਲਾ ਕੇ ਚੁੱਲ੍ਹੇ ਤੋਂ ਰੱਖ ਕੇ ਫਿਰ ਮੈਂ ਰੋਟੀ ਬਣਾ ਲਈ ਸੀਗੀ। ਰੋਟੀ ਬਣਾ ਕੇ ਤਾਂ ਫਿਰ ਕੜੀ ਫੇਰ ਦੁਬਾਰਾ ਚੁੱਲ੍ਹੇ 'ਤੇ ਰਹਿਣ ਦਿੱਤੀ, ਸੇਕ ਬਹੁਤ ਜ਼ਿਆਦਾ ਸੀਗਾ, ਫਿਰ ਉਹਦੇ ਨਾਲ ਐਨ ਜਿੱਦਾਂ ਹੋ ਗਈ। ਤੇ ਬਾਕੀ ਹੁਣ ਮੈਂ ਅਸੀਂ ਰੋਟੀ ਰੂਟੀ ਖਾ ਲਈ ਆ ਤੇ ਸਮਰ ਵੀ ਸੌਂ ਗਿਆ ਆ। ਕੂਲਰ ਵਗੈਰਾ ਹੁਣ ਮੈਂ ਲਾਇਆ ਸੀਗਾ, ਪਾਣੀ ਹੈ ਨਹੀਂ, ਘੱਟ ਸੀਗਾ, ਉਹ ਭਰ ਕੇ ਹਟੀ ਸੀ। ਤੇ ਇਹ ਵਾਲੇ ਵਲੌਗ ਦਾ ਵੀ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।